ਸਾਹ ਵੇਟ ਦੀ ਵਧ ਲਾਉਣਾ ਸਾਡੀ ਰੇਟ ਦੀ ਵਧ ਲਾਉਣਾ ਹਾਂ ਖਿਆਲ ਰੱਖ ਰਬਸ ਸਾਡੀ ਬੇਨਤੀ ਏ ਰੇਟ ਦਾ ਵਧ ਲਾਓ ਅੱਗੇ ਪਾਣੀ ਆ ਗਿਆ ਬਹੁਤ ਲਿਜਾਈ ਫਾਇਦਾ ਨਹੀਂ ਠੋਣਾ ਹਾਂ ਹਾਂ ਅਬ ਰੇਟ ਦੀ ਵਧ ਲਾਉਣਾ ਜੀ ਰੇਟ ਦੀ ਵਧ ਲਾਉਣਾ ਖਿਆਲ ਰੱਖੋ ਅੱਗੇ ਹੜ ਆ ਗਿਆ ਅਦੇਰਤੀ ਬਾਦ ਲੋਣਾ ਕੇ ਹਾਂ ਪਿਆਲ ਦੇਖੋ ਕਦਮਿਆਂ ਦੀ ਦੁਕਾਨ ਦੇਖੀ ਆ ਵੀ ਤੇਸਰ ਗਿਆ ਨਾ ਸਸੀ ਗਾਲ ਜੀ ਸਾਹਿਬ ਜੀ ਸਾਹਿਬ ਜੀ ਸਾਹਿਬ ਜੀ ਕਿਹਨੂੰ ਦੇਡ ਦਾ ਵੱਧ ਲਾਇਓ ਮਤਲਬ ਕੋਈ ਨਹੀਂ ਜੀ ਪਿੱਛੇ ਹੜ ਆਇਆ ਕਿਹਦਾ ਨਜਾਇਜ਼ ਫਾਇਦਾ ਨਹੀਂ ਠਾਣਾ ਹਾਂ ਇੱਕ ਪੈਸਾ ਵੱਧ ਨਾ ਲਾਇਓ हाँ नहीं तो फिर एक्शन करा के की पता हां हाँ हाँ सत्या सर रेट का बत लाओ हां पीछे हड़ा प्लीज ਛੱਡ ਰੱਖਿਓ ਬੱਸ ਤੁਹਾਨੂੰ ਬੇਨਤੀ ਕਰਦੇ ਹੱਥ ਛੋੜ ਹਾਂ ਸਾਜੀ ਰੇਟ ਰੇਟ ਦੀ ਬਦਲੋ ਨਾ ਬੱਸ ਇਹਦੀ ਬੇਨਤੀ ਹੈ Vay, ne kadar kötü bir durumdayım.